ਹਾਂਜੀ ਹਾਂਜੀ ਦੀਦੀ, ਕੋਈ ਗੱਲ ਨਹੀਂ ਜੀ। ਹਾਂ, ਬਸ ਤੁਹਾਡਾ ਸੂਟ ਰੈਡੀ ਹੈ ਜੀ। ਹਾਂ, ਕੋਈ ਨਹੀਂ ਦੀਦੀ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਪਹਿਲਾਂ ਜਿਹੜਾ ਕਿਹੜਾ ਇਹ ਸੂਟ ਆ ਨਾ, ਤੁਸੀਂ ਇੱਕ ਵਾਰੀ ਪਾ ਕੇ ਦੇਖ ਲਿਓ ਵੀ ਤੁਹਾਨੂੰ ਫਿੱਟ ਹੈ, ਫਿਰ ਤੁਸੀਂ ਮੈਨੂੰ ਆਪਣਾ ਦੂਜਾ ਸੂਟ ਭੇਜ ਦਿਓ। ਹਾਂਜੀ ਹਾਂ ਦੀਦੀ, ਠੀਕ ਹੈ ਠੀਕ ਹੈ, ਓਕੇ ਜੀ ਓਕੇ।
ਜਦੋਂ ਦੇਖੋ ਫੋਨ ਤੇ ਲੱਗੀ ਰਹਿੰਦੀ ਆ। ਇਹ ਤੋਂ ਤਾਂ ਮੈਨੂੰ ਇੰਨੀ ਜ਼ਿਆਦਾ ਨਫ਼ਰਤ ਆ ਨਾ ਕਿ ਮੇਰਾ ਬਸ ਚੱਲੇ ਨਾ ਇਹਨੂੰ ਤੇ ਇਹਦੀ ਮਸ਼ੀਨ ਨੂੰ ਚੱਕ ਕੇ ਬਾਹਰ ਮਾਰਾਂ। ਪਰ ਮੈਂ ਕੀ ਕਰਾਂ, ਮੇਰਾ ਵੱਸ ਹੀ ਨਹੀਂ ਚੱਲਦਾ ਹੈਗਾ, ਸਾਰੀ ਦਿਹਾੜੀ ਮੱਥੇ ਲੱਗਦੀ।
ਕੀ ਕੀ ਹੋ ਗਿਆ?
ਉਹ ਕੁਛ ਨਹੀਂ ਦੀਦੀ, ਮੈਂ ਤਾਂ ਨਾ ਤੁਹਾਨੂੰ ਐ ਪੁੱਛਣ ਆਈ ਸੀ ਵੀ ਸ਼ਾਮ ਦੀ ਰੋਟੀ 'ਚ ਕੀ ਬਣਾਉਣਾ।
ਸ਼ਾਮ ਦੀ ਰੋਟੀ ਤਾਂ ਹਜੇ ਮੈਂ ਬਿਲਕੁਲ ਤਿਆਰ ਨਹੀਂ ਕੀਤੀ, ਤੈਨੂੰ ਪਤਾ ਮੇਰੇ ਕੋਲ ਕਿੱਥੇ ਟਾਈਮ ਹੈ।
ਨਾ ਕੀ ਗੱਲ ਆ, ਇਹ ਆਉਂਦੇ ਹੋਣਗੇ ਕੰਮ ਤੋਂ, ਉਹਨਾਂ ਨੂੰ ਭੁੱਖ ਵੀ ਬਹੁਤ ਲੱਗੀ ਹੋਈ ਆ, ਰੋਟੀ ਖਾਣੀ ਆ ਉਹਨਾਂ ਨੇ।
ਮੇਰੀ ਗੱਲ ਸੁਣੋ, ਤੂੰ ਐਂ ਕਰ ਵੀ ਛੋਟੀ ਅੱਜ ਨਾ ਤੂੰ ਤਿਆਰ ਕਰ ਲੈ ਪਲੀਜ਼। ਹੈ ਮੈਂ ਨਾ ਕਿਸੇ ਦਾ ਅਰਜੈਂਟ ਸੂਟ ਬਣਾ ਕੇ ਦੇਣਾ ਆ, ਉਹਨਾਂ ਦੇ ਫੋਨ ਆਈ ਜਾਂਦੇ ਨੇ ਆ ਦੇਖ ਮੈਨੂੰ ਬਾਰ-ਬਾਰ।
ਨਾ ਕੀ ਗੱਲ ਆ ਦੀਦੀ, ਵਾਰੀ ਤਾਂ ਅੱਜ ਤੁਹਾਡੀ ਆ ਤੇ ਮੈਂ ਕਿਉਂ ਬਣਾਵਾਂ?
ਬੇਸ਼ੱਕ ਵਾਰੀ ਮੇਰੀ ਆ, ਪਰ ਤੂੰ ਸਮਝਿਆ ਕਰ ਮੈਨੂੰ ਜ਼ਰੂਰੀ ਕੰਮ ਆ, ਨਹੀਂ ਤਾਂ ਮੈਂ ਅੱਗੇ ਬਣਾਉਂਦੀ ਨਹੀਂ ਹੈਗੀ। ਤੂੰ ਐਂ ਕਰ, ਉਹ ਸਬਜ਼ੀ ਪਈ ਆ, ਫਟਾਫਟ ਕੱਟ ਲੈ ਤੇ ਬਣਾ ਦੇ ਤੂੰ।
ਨਾ ਦੀਦੀ ਮੇਰੀ ਗੱਲ ਸੁਣੋ, ਨਾ ਇੰਨੇ ਕੰਮ ਫੜਿਆ ਕਰੋ, ਜੇ ਤੁਹਾਡੇ ਤੋਂ ਟਾਈਮ ਤੇ ਨਹੀਂ ਹੁੰਦੇ ਕਿਉਂ ਮੇਰੀਆਂ ਮਿੰਨਤਾਂ ਕਰਨ ਲੱਗ ਜਾਂਦੇ ਹੋ? ਮੈਂ ਤੁਹਾਨੂੰ ਕਹਿ ਤਾ ਮੈਂ ਨਹੀਂ ਕੁਛ ਕਰਨ ਲੱਗੀ ਹੈਗੀ।
ਹਾਏ ਦੇਖੀ, ਏਦਾਂ ਨਾ ਕਰ ਪਲੀਜ਼, ਅੱਜ ਦਾ ਦਿਨ ਮੇਰੀ ਗੱਲ ਮੰਨ ਲਾ, ਮੈਨੂੰ ਬਹੁਤ ਹੀ ਅਰਜੈਂਟ ਸੂਟ ਦੇਣਾ ਹੈ, ਨਹੀਂ ਤਾਂ ਮੈਂ ਤਾਂ ਸੂਟ ਵੀ ਵਿੱਚ ਛੱਡ ਦਿੰਦੀ।
ਦੀਦੀ ਮੈਨੂੰ ਨਹੀਂ ਪਤਾ ਹੈਗਾ, ਚਾਹੇ 100 ਵਾਰ ਮਿੰਨਤਾਂ ਕਰ ਲਓ, ਮੈਂ ਨਹੀਂ ਕਰਨਾ ਤਾਂ ਮਤਲਬ ਨਹੀਂ ਕਰਨਾ। ਵੈਸੇ ਵੀ ਵਾਰੀ ਤੁਹਾਡੀ ਆ, ਮੇਰੀ ਨਹੀਂ ਹੈਗੀ। ਮੇਰਾ ਸਿਰ ਬਹੁਤ ਦਰਦ ਕਰ ਰਿਹਾ, ਮੈਂ ਤਾਂ ਰੈਸਟ ਕਰਨ ਚੱਲੀ ਆ, ਤੁਹਾਨੂੰ ਕਹਿਣ ਆਈ ਸੀ ਵੀ ਰੋਟੀ ਬਣਾ ਦਿਓ, ਨਾਲੇ ਹਾਂ ਕੁਝ ਚੱਜ ਦੀ ਚੀਜ਼ ਬਣਾ ਲਿਓ।
ਚਲ ਠੀਕ ਹੈ, ਕੋਈ ਨਹੀਂ, ਮੈਂ ਬਣਾ ਲੈਂਦੀ ਆ ਫਿਰ। ਲੈ ਦੇਖ ਲਾ, ਨਾਲੇ ਮੈਂ ਇਹਨੂੰ ਛੋਟੀ ਨੂੰ ਕਹੀ ਜਾਨੀ ਆ ਵੀ ਅੱਜ ਮੈਂ ਇੰਨਾ ਬਿਜ਼ੀ ਆ ਵੀ ਤੂੰ ਬਣਾ ਦੇ, ਫਿਰ ਵੀ ਗੱਲ ਨਹੀਂ ਮੇਰੀ ਮੰਨਦੀ। ਵੀ ਦੱਸ, ਉੱਤੋਂ ਦੀ ਮੈਨੂੰ ਸਲਾਹ ਦੇਈ ਜਾਂਦੀ ਹੈ ਵੀ ਦੀਦੀ ਕੁਛ ਵਧੀਆ ਜਿਹਾ ਬਣਾ ਲਿਓ। ਐ ਵੀ ਨਹੀਂ ਵੀ ਚੱਲ ਥੋੜੀ ਬਹੁਤੀ ਹੈਲਪ ਕਰਵਾ ਦੇ ਨਾਲ, ਅੰਦਰ ਸਾਰਾ ਦਿਨ ਪਈ ਰਹੂਗੀ, ਮੈਨੂੰ ਹੀ ਕਰਨਾ ਪੈਂਦਾ ਹੈ।
ਕਿਵੇਂ ਮੇਰੀਆਂ ਮਿੰਨਤਾਂ ਕਰਨ ਲੱਗੀ ਹੋਈ ਆ। ਕੰਮ ਕਰਾਉਣਾ ਤਾਂ ਨਾ ਕੋਈ ਇਹ ਤੋਂ ਸਿੱਖੇ, ਬੜੀ ਪਿਆਰ ਨਾਲ ਪੂਛ-ਪੂਛ ਕਰਕੇ ਕਿ ਤੁਸੀਂ ਕਰ ਦੋਗੇ ਅੱਜ। ਨਾ ਕੋਈ ਇਹਨੂੰ ਪੁੱਛਣ ਵਾਲਾ ਹੋਵੇ, ਮੈਂ ਇਹਦੀ ਕੋਈ ਨੌਕਰਾਣੀ ਰੱਖੀ ਹੋਈ ਆ ਵੀ ਇਹਦੇ ਕੰਮ ਕਰਾਂ? ਵੀ ਜਿਵੇਂ ਤਾਂ ਮੈਨੂੰ ਸਾਰੀ ਕਮਾਈ ਮੈਨੂੰ ਹੀ ਲਿਆ ਕੇ ਫੜਾਉਂਦੀ ਆ ਇਹ, ਵੀ ਲਓ ਦੀਦੀ ਸੈਲਰੀ ਆ ਗਈ ਫੜ ਲਓ। ਹਾਂ, ਮੈਨੂੰ ਨਾ ਕਿਵੇਂ ਨਾ ਕਿਵੇਂ ਕਰਕੇ ਇਹਦਾ ਕੰਮ ਤਾਂ ਬੰਦ ਕਰਾਉਣਾ ਹੀ ਪੈਣਾ, ਚਾਹੇ ਕੁਛ ਹੋ ਜਾਵੇ, ਕੋਈ ਸਕੀਮ ਲਾਉਣੀ ਆ।
ਕਿਹਦਾ ਫੋਨ ਆ ਗਿਆ ਹੁਣ? ਲੈ, ਇਹ ਕਿਉਂ ਫੋਨ ਕਰੀ ਜਾਂਦੇ ਨੇ? ਹੈਲੋ,
ਕਿਵੇਂ ਡਿੰਪਲ?
ਮੈਂ ਠੀਕ ਆ, ਤੁਸੀਂ ਦੱਸੋ?
ਮੈਂ ਤਾਂ ਇਹ ਪੁੱਛਦਾ ਸੀ ਵੀ ਅੱਜ ਕੀ ਬਣਾਇਆ ਘਰੇ?
ਹਾਏ ਤਾਂ ਕੁਛ ਨਹੀਂ ਬਣਾਇਆ, ਬਸ ਲੱਗੀ ਆ ਕੁਛ ਨਾ ਕੁਛ ਬਣਾਉਣ।
ਕੀ ਬਣਾਉਣ ਲੱਗੀ ਸੀ ਫਿਰ?
ਉਹ ਬਣਾਉਣਾ ਤਾਂ ਕੀ ਆ, ਦੇਖੀ ਜਾਨੀ ਆ। ਇਧਰੋਂ ਮਨੂ ਮੈਨੂੰ ਕਹੀ ਜਾਂਦੀ ਹੈ, ਕਹਿੰਦੀ ਕੁਛ ਚੱਜ ਦਾ ਬਣਾ ਲਿਓ। ਮੈਨੂੰ ਤਾਂ ਇਹ ਲੱਗਦਾ ਹੁੰਦਾ, ਮੇਰੀ ਗੱਲ ਸੁਣ ਲਓ, ਊਂ ਤਾਂ ਉਹ ਛੋਟੀ ਆ ਪਰ ਆਰਡਰ ਵੱਡੇ ਵੱਡੇ ਕਰਦੀ ਆ।
ਚੱਲ ਜਿਹੜਾ ਤੇਰਾ ਜੀ ਕਰਦਾ ਬਣਾ ਲੈ।
ਕਿਵੇਂ ਬਣਾਉਣਾ ਜੀ ਕਰਦਾ, ਅਗਲੀ ਮੇਰੇ ਮਗਰ ਪੈ ਜੂਗੀ। ਮੈਨੂੰ ਪਤਾ ਆਰਡਰ ਕੀ ਦਿੱਤਾ, ਕਹਿੰਦੀ ਕੋਈ ਵਧੀਆ ਜਿਹੀ ਚੀਜ਼ ਬਣਾਇਓ।
ਉਹ ਕੋਈ ਨਾ, ਮੈਂ ਹੈਗਾ, ਤੈਨੂੰ ਕੁਝ ਨਹੀਂ ਕਹਿੰਦੀ ਉਹ।
ਉਹ ਚਲੋ ਠੀਕ ਆ, ਕਹਿਣਾ ਤਾਂ ਕੀ ਹੈ। ਤੁਹਾਨੂੰ ਪਤਾ ਵੀ ਅੱਜ ਮੈਨੂੰ ਕਿੰਨਾ ਅਰਜੈਂਟ ਕੰਮ ਸੀਗਾ, ਫਿਰ ਵੀ ਉਹਨੇ ਮੇਰੀ ਇੱਕ ਗੱਲ ਨਹੀਂ ਮੰਨੀ। ਅਗਲੇ ਮੇਰੇ ਸਿਰ ਤੇ ਖੜੇ ਨੇ, ਕਹਿੰਦੇ ਸਾਨੂੰ ਫਟਾਫਟ ਸੂਟ ਅੱਜ ਹੀ ਬਣਾ ਕੇ ਦਿਓ।
ਚੱਲ ਕੋਈ ਨਾ, ਮੈਂ ਫੋਨ ਰੱਖਦਾ ਤੇ ਆਉਣਾ ਮੈਂ ਘਰੇ ਫਿਰ।
ਠੀਕ ਹੈ, ਚੰਗਾ ਆ ਜਾਓ।
ਠੀਕ।
ਕੀ ਇਹਨਾਂ ਨੂੰ ਵੀ ਦੱਸਾਂ ਮੈਂ ਵੀ ਮੈਨੂੰ ਘਰ ਦੇ ਵਿੱਚ ਇੰਨੇ ਕੰਮ ਨੇਗੇ, ਬੰਦਾ ਕੰਮ ਕਰੇ ਜਾਂ ਸੂਟ ਬਣਾਵੇ, ਕੋਈ ਹੈਲਪ ਵੀ ਕਰਾਉਣ ਜੋਗਾ ਨਹੀਂ ਹੈਗਾ ਘਰ ਦੇ ਵਿੱਚ ਤਾਂ ਨਾ।
ਲੈ ਆ ਤਾਂ ਵਧੀਆ ਹੋ ਗਿਆ, ਲੱਗੀ ਆ ਨਾ ਹੁਣ ਕੰਮ ਕਰਨ ਰਸੋਈ 'ਚ, ਕਿਵੇਂ ਮੈਥੋਂ ਕੰਮ ਕਰਾਉਂਦੀ ਸੀ। ਆ ਗਏ ਤੁਸੀਂ?
ਉਹ ਮੈਂ ਤਾਂ ਆ ਗਿਆ। ਟੋਨੀ ਬਾਈ ਆਇਆ ਕਿ ਨਾ ਹਲੇ?
ਨਾ, ਬਾਈ ਤਾਂ ਹਲੇ ਆਏ ਨਹੀਂ। ਕਿਉਂ, ਕਿਵੇਂ, ਕੰਮ ਸੀ ਕੋਈ?
ਉਹ ਨਾ ਨਾ, ਮੈਨੂੰ ਕੀ ਕੰਮ ਹੋਣਾ, ਮੈਂ ਤਾਂ ਉਹੀ ਪੁੱਛ ਲਿਆ, ਮੈਂ ਕਿਹਾ ਆਏ ਨਹੀਂ ਬਾਈ ਹਜੇ।
ਅੱਛਾ, ਨਾ ਆਇਆ ਨਹੀਂ ਉਹ ਤਾਂ ਹਲੇ।
ਤੇ ਅੱਜ ਕੀ ਬਣਾਇਆ ਖਾਣ ਨੂੰ?
ਮੈਨੂੰ ਨਹੀਂ ਪਤਾ, ਉਹ ਬਣਾਈ ਜਾਂਦੀ ਹੈ ਰਸੋਈ 'ਚ, ਮੈਂ ਵੀ ਹਲੇ ਦੇਖਿਆ ਨਹੀਂ ਹੈਗਾ।
ਚੱਲ ਐਂ ਕਰ, ਜਿਹੜਾ ਕੁਝ ਵੀ ਬਣਾਇਆ ਲਿਆ ਖਾਣ ਨੂੰ ਯਾਰ, ਭੁੱਖ ਬਹੁਤ ਲੱਗੀ ਪਈ ਐ।
ਹਾਂਜੀ, ਤੁਸੀਂ ਬੈਠ ਜਾਓ, ਮੈਂ ਲੈ ਕੇ ਆਉਂਦੀ।
ਅੱਜ ਤਾਂ ਉੱਥੇ ਵੀ ਰੋਟੀ ਖਾਧੀ ਨਹੀਂ।
ਕੋਈ ਨਹੀਂ, ਮੈਂ ਲੈ ਕੇ ਆਉਂਦੀ।
ਹੋਰ ਲਿਆ ਫਟਾਫਟ। ਆ ਪਰਸ ਪੁਰਸ ਜਿਹਾ ਹੀ ਸਿੱਟੀ ਰੱਖਦੇ ਹੋ ਯਾਰ। ਮੇਰਾ ਫੋਨ ਪਿਆ ਉਧਰ ਦੂਜੇ ਕਮਰੇ 'ਚ, ਚਾਰਜ ਲਾ ਦੀ ਚੰਗਾ।
ਹਾਏ ਮੈਂ ਮਰ ਜਾ, ਹੁਣ ਤਾਂ ਦੇਖੀ ਲੈ ਅਨਮੋਲ ਵੀ ਆ ਗਿਆ। ਇਹ ਤਾਂ ਇਹੀ ਜੀ ਹੈ ਨਾ, ਫਿਰ ਬਿਲਕੁਲ ਸ਼ਰਮ ਨਹੀਂ ਕਰਦੀ ਹੁੰਦੀ ਵੀ ਮੈਂ ਇਹ ਤੋਂ ਵੱਡੀ ਆ, ਉਹਦੇ ਸਾਹਮਣੇ ਵੀ ਬੁੜਬੁੜ ਕਰਨ ਲੱਗ ਜੇਗੀ। ਆਪ ਤਾਂ ਇਹਨੇ ਚੱਲ ਕੁਛ ਕਰਨਾ ਨਹੀਂ ਹੁੰਦਾ, ਬੋਲਣ ਲੱਗੇ ਜਮਾ ਨਹੀਂ ਦੇਖਦੀ। ਮੈਂ ਇਹਨਾਂ ਨੂੰ ਫੋਨ ਕਰਦੀ ਆ, ਇਹੀ ਆਪੇ ਆ ਕੇ ਸੰਭਾਲਣਗੇ, ਮੈਂ ਨਹੀਂ ਰੋਜ਼-ਰੋਜ਼ ਇਹਨਾਂ ਨਾਲ ਲੜ ਸਕਦੀ। ਓਹੋ, ਫੋਨ ਵੀ ਨਹੀਂ ਚੱਕਦੇ ਇੱਕ ਤਾਂ ਨਾ ਇਹ। ਮੈਨੂੰ ਕਹਿੰਦੇ ਸੀ ਬਸ ਮੈਂ ਆਉਣਾ ਆ, ਫੋਨ ਕਿਉਂ ਨਹੀਂ ਲੱਗ ਰਿਹਾ ਇਹਨਾਂ ਦਾ?
ਲੈ ਦੇਖਾ ਭਲਾ ਇਹਨੇ ਕੀ ਸਬਜ਼ੀ ਬਣਾਈ ਆ।
ਮਨੂ, ਪਾਣੀ ਦਾ ਗਲਾਸ ਤਾਂ ਲਿਆ ਦੇ, ਫੇਰ ਕਰਦੀ ਰਹੀ ਜਿਹੜਾ ਕੁਝ ਕਰਨਾ ਹੈ।
ਹਾਂਜੀ। ਹਾਂਜੀ, ਲਿਆਉਣੀ ਆ। ਮੈਂ ਵੀ ਭੁੱਲ ਹੀ ਗਈ, ਮੈਂ ਇਹਨਾਂ ਨੂੰ ਪਾਣੀ ਵੀ ਦੇਣਾ ਸੀ।
ਆ ਲਓ ਜੀ ਪਾਣੀ।
ਪਹਿਲਾਂ ਤੈਨੂੰ ਰੋਟੀ ਦਾ ਹੋ ਗਿਆ, ਤੈਨੂੰ ਐਂ ਤਾਂ ਹੈ ਨਹੀਂ ਪਹਿਲਾਂ ਮੈਂ ਪਾਣੀ ਦੇ ਦਾਂ।
ਚਲੋ ਕੋਈ ਗੱਲ ਨੀ, ਤੁਸੀਂ ਪਾਣੀ ਪੀਓ ਤੇ ਮੈਂ ਰੋਟੀ ਪਾ ਕੇ ਲਿਆ ਕੇ ਦਿੰਦੀ ਆ ਤੁਹਾਨੂੰ।
ਹਾਂ, ਕੀ ਤਾਂ ਫੋਨ। ਹੈਲੋ, ਹਾਂਜੀ ਭਾਜੀ, ਹਾਂਜੀ ਹਾਂਜੀ, ਬਸ ਮੈਂ 5 ਮਿੰਟ ਚ ਆ ਗਿਆ। ਹਾਂਜੀ ਹਾਂਜੀ, ਨਿਕਲ ਹੀ ਲੱਗਿਆ ਮੈਂ ਘਰੋਂ, ਬਸ ਤੁਸੀਂ ਵੇਟ ਕਰੋ, ਮੈਂ ਆ ਗਿਆ। ਹਾਂਜੀ ਹਾਂਜੀ, ਠੀਕ ਹੈ।
ਆਹ ਕੀ ਗੱਲ ਜੀ, ਮੈਨੂੰ ਰੋਟੀ ਦਾ ਕਹਿ ਕੇ ਹੁਣ ਤੁਸੀਂ ਕਿੱਥੇ ਚੱਲੇ ਹੋ?
ਉਹ ਕੋਈ ਨਾ, ਮੈਂ ਰੋਟੀ ਆ ਕੇ ਖਾ ਲੈਣਾ। ਉਹ ਕਿਸੇ ਬੰਦੇ ਨੂੰ ਮਿਲਣਾ ਜ਼ਰੂਰੀ ਹੈ, ਉਹਦਾ ਫੋਨ ਆ ਗਿਆ, ਕਹਿੰਦਾ ਤੁਸੀਂ ਆ ਜਾਓ।
ਉਹ ਰੋਟੀ ਦਾ ਖਾ ਲਓ, ਕਿੰਨਾ ਕੁ ਟਾਈਮ ਲੱਗਣਾ, ਮੈਂ ਹੁਣੀ ਪਾ ਕੇ ਲਿਆ ਦਿੰਦੀ ਆ।
ਮੇਰੀ ਗੱਲ ਤਾਂ ਸੁਣ, ਕੋਈ ਨਾ ਰੋਟੀ ਮੈਂ ਆ ਕੇ ਖਾ ਲੂੰ, ਤੂੰ ਪਾ ਕੇ ਰੱਖੀ, ਆਪਾਂ ਇਕੱਠੇ ਖਾ ਲਾਂਗੇ। ਬਸ 10 ਮਿੰਟਾਂ 'ਚ ਗਿਆ ਤੇ ਆਇਆ।
ਚਲੋ ਠੀਕ ਆ, ਜਲਦੀ ਆ ਜਿਓ, ਮੈਂ ਵੀ ਤੁਹਾਡੇ ਨਾਲ ਹੀ ਰੋਟੀ ਖਾਊਂਗੀ ਫਿਰ।
ਕੋਈ ਨਾ ਇਕੱਠੀ ਖਾ ਲਾਂਗੇ, ਤੂੰ ਬਹਿ ਜਾ ਇੱਥੇ।
ਲੈ ਦੱਸ ਕੀ ਗੱਲ, ਰੋਟੀ ਤਾਂ ਖਾ ਜਾਂਦੇ ਤੁਸੀਂ। ਚੱਲ ਕੋਈ ਨਹੀਂ, ਉਹਨੇ ਮੈਂ ਬਹਿ ਕੇ ਫੋਨ ਫੋਨ ਚਲਾ ਲੈਂਦੀ ਆ, ਜਦੋਂ ਆ ਗਏ ਫਿਰ ਰੋਟੀ ਖਾਊਂਗੀ।
ਲੈ, ਮੈਨੂੰ ਤਾਂ ਲੱਗਦਾ ਨਾ ਇਹ ਅੱਜ ਮੈਨੂੰ ਘਰੋਂ ਕਢਾਊਗੀ। ਹੁਣ ਅਨਮੋਲ ਵੀ ਆਇਆ ਬੈਠਾ ਆ, ਪਤਾ ਨਹੀਂ ਅੰਦਰ ਕੀ ਬੋਲੀ ਜਾਂਦੀ ਹੋਣੀ ਆ। ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੱਦ ਤੱਕ ਮੈਂ ਰੋਟੀ ਨਹੀਂ ਬਣਾਈ, ਮੈਨੂੰ ਪਤਾ ਬਥੇਰਾ ਕੁਝ ਸੁਣਾਊਗੀ ਮੈਨੂੰ ਵੀ ਦੀਦੀ ਤੁਸੀਂ ਤਾਂ ਸਵੇਰ ਦੇ ਕੰਮ ਹੀ ਕਰਦੇ ਰਹਿੰਦੇ ਹੋ ਬਸ ਮਸ਼ੀਨ ਤੇ, ਰੋਟੀ ਪਾਣੀ ਤਾਂ ਤੁਹਾਡੀ ਵਾਰੀ ਹੈ, ਤੁਸੀਂ ਕਰਨਾ ਸੀਗਾ। ਐਂ ਵੀ ਨਹੀਂ ਕਦੇ ਸੋਚਦੀ ਵੀ ਨਾਲ ਮੈਂ ਹੈਲਪ ਕਰਵਾ ਦਾਂ। ਤੇ ਜੇ ਹੁਣ ਮੈਂ ਜਾ ਕੇ ਰਸੋਈ 'ਚ ਲੱਗ ਗਈ ਕੰਮ ਕਰਨ, ਫੇਰ ਆ ਕੇ ਫੇਰ ਉੱਥੇ ਬੁੜਬੁੜ ਕਰੇਗੀ, ਲੈ ਦੇਖੋ ਜੀ ਬਣੀ ਨਹੀਂ ਹੈ ਤੱਕ ਤਾਂ ਰੋਟੀ, ਇਹ ਤਾਂ ਭੁੱਖੇ ਬੈਠੇ ਨੇ। ਕਰਾਂ ਤਾਂ ਕੀ ਨਾ ਕਰਾਂ, ਸਮਝ ਹੀ ਨਹੀਂ ਆ ਰਹੀ। ਉੱਤੋਂ ਮੇਰੇ ਇੰਨਾ ਪ੍ਰੈਸ਼ਰ ਹੋ ਰਿਹਾ ਹੈ ਸੂਟ ਦਾ ਵੀ ਅਗਲੇ ਨੂੰ ਪਹਿਲਾਂ ਮੈਂ ਹਾਂ ਕਰਤੀ, ਹੁਣ ਸੂਟ ਕਿਵੇਂ ਬਣਾ ਕੇ ਦੇਵਾਂ, ਟੈਨਸ਼ਨ 'ਚ ਹੀ ਪਈ ਹੋਈ ਆ।
ਓ ਹੈਲੋ, ਕੀ ਗੱਲ, 10 ਮਿੰਟ ਨਹੀਂ ਗਿਆ ਮਗਰ ਹੀ ਸੌਂਗੀ।
ਉਹ ਮੈਂ ਫੋਨ ਚਲਾਈ ਜਾਂਦੀ ਸੀ, ਫੋਨ ਚਲਾਉਂਦੇ ਚਲਾਉਂਦੇ ਫਿਰ ਅੱਖ ਲੱਗ ਗਈ ਮੇਰੀ।
ਕੰਮ ਵੀ ਕਰ ਲਿਆ ਕਰ।
ਕੰਮ ਹੁਣ ਮੈਂ ਕਰਦੀ ਨਹੀਂ ਹੈਗੀ, ਦੱਸ।
ਚੱਲ ਲਿਆ ਰੋਟੀ ਪਾ ਕੇ, ਭੁੱਖ ਲੱਗੀ ਪਈ ਆ।
ਅੱਛਾ ਲਿਆਉਂਦੀ ਆ।
10 ਮਿੰਟ ਨਹੀਂ ਗਿਆ, ਉਹਦੀ ਸੌਂਗੀ ਮਗਰੋਂ।
ਚਲੋ ਕੋਈ ਨਹੀਂ, ਫਿਰ ਕੀ ਕਰਦੀ ਮੈਂ।
ਸੌਂ ਦਾ ਤਾਂ ਬਹਾਨਾ ਹੀ ਭਾਲਦੀ ਰਹਿੰਦੀ ਆ ਤੂੰ, ਕੰਮ ਨਾ ਹੋਵੇ ਤੁਹਾਨੂੰ ਕੋਈ।
ਚਲੋ ਤੁਸੀਂ ਬੈਠ ਜਾਓ, ਮੈਂ ਰੋਟੀ ਲੈ ਕੇ ਆਉਂਦੀ।
ਮੈਂ ਤਾਂ ਬੈਠੂੰਗਾ ਹੀ, ਲਿਆ ਮਿੰਟ ਮਾਰ ਰੋਟੀ।
ਹਾਂਜੀ ਲਿਆਉਂਦੀ।
ਇਹਨਾਂ ਨੂੰ ਵੀ ਨਾ ਸੌਣ ਦਾ ਬਹਾਨਾ ਚਾਹੀਦਾ ਹੁੰਦਾ, ਜਦੋਂ ਵਿਹਲੀਆਂ ਹੋ ਜਾਣ ਨਾਲ ਦੀ ਨਾਲ ਸੌਂ ਜਾਂਦੀਆਂ। ਓਏ ਹੁਣ ਫਟਾਫਟ ਲੈ ਆਈ, ਉੱਥੇ ਨਾ ਬਹਿ ਜੀ ਜਾ ਕੇ।
ਲੈ ਅੱਜ ਤਾਂ ਦਾਲ ਮੱਖਣੀ ਬਣਾਈ ਪਈ ਆ, ਚੱਲ ਵਧੀਆ, ਇਹਨਾਂ ਨੂੰ ਵੀ ਬਹੁਤ ਪਸੰਦ ਆ। ਭੁੱਖ ਲੱਗੀ ਆ ਇਹਨਾਂ ਨੂੰ, ਮੈਂ ਰੋਟੀ ਪਾ ਦਾਂ, ਫੜਾਈ ਆ।
ਸਬਜ਼ੀ ਤਾਂ ਯਾਰ ਬਾਹਲੀ ਸਵਾਦ ਆ ਦਾਲ ਮੱਖਣੀ, ਹੈ ਨਾ?
ਹਾਂਜੀ, ਸਵਾਦ ਤਾਂ ਹੈਗੀ ਆ, ਪਰ ਪਤਾ ਨਹੀਂ ਮੈਨੂੰ ਨਾ ਆ ਦਾਲ ਦਾ ਟੇਸਟ ਕੁਝ ਜਾਣਿਆ ਪਛਾਣਿਆ ਜਿਹਾ ਲੱਗੀ ਜਾਂਦਾ, ਜਿਵੇਂ ਪਹਿਲਾਂ ਵੀ ਖਾਧੀ ਹੁੰਦੀ ਆ।
ਯਾਰ ਮੈਨੂੰ ਵੀ ਐਂ ਲੱਗੀ ਜਾਂਦਾ, ਮੈਨੂੰ ਤਾਂ ਟੇਸਟ ਐਂ ਲੱਗਦਾ ਜਿਹੜੇ ਢਾਬੇ ਤੇ ਆਪਾਂ ਰੋਟੀ ਨਹੀਂ ਖਾ ਕੇ ਆਉਂਦੇ ਹੁੰਦੇ, ਜਮਾ ਉਹੀ ਟੇਸਟ ਹੈ ਯਾਰ ਦਾਲ ਮੱਖਣੀ ਦਾ। ਚੱਲ ਖਾ ਲਾ, ਕੋਈ ਨਾ।
ਮੈਨੂੰ ਲੱਗਦਾ ਨਾ ਦਾਲ 'ਚ ਕੁਝ ਕਾਲਾ ਹੈਗਾ। ਇੰਨੇ ਟਾਈਮ 'ਚ ਇਹਨੇ ਇੰਨੀ ਜਲਦੀ ਦਾਲ ਬਣਾ ਕਿਵੇਂ ਲਈ? ਕੋਈ ਨਹੀਂ, ਮੇਰਾ ਨਾ ਇੱਕ ਵਾਰੀ ਸ਼ੱਕ ਪੱਕਾ ਹੋ ਜੇ, ਫਿਰ ਇਹਨੂੰ ਮੈਂ ਦੱਸੂ ਪਤਾ।
ਉਹ ਕੀ ਬੋਲੀ ਜਾਂਦੀ ਆ, ਖਾ ਲਾ ਹੁਣ ਰੋਟੀ।
ਉਹ ਨਾ ਨਾ, ਮੈਂ ਤਾਂ ਇਹ ਸੋਚਦੀ ਸੀ ਵੀ ਦਾਲ ਬਹੁਤ ਵਧੀਆ ਬਣਾਈ ਆ।
ਹੋਰ ਖਾ ਲਾ।
ਲੈ, ਇੰਨਾ ਕੁਛ ਲਿਆ ਕੇ ਸਾਰਾ ਕੁਛ ਰੱਖਤਾ, ਮੈਨੂੰ ਐ ਨਹੀਂ ਸਮਝ ਆਉਂਦੀ। ਹਾਂ, ਇਹ ਪੱਕਾ ਇਹਨਾਂ ਦਾ ਹੀ ਕੰਮ ਹੋਣਾ ਆ, ਪਰ ਫਿਰ ਇਹ ਆਪ ਕਿੱਧਰ ਚਲੇ ਗਏ ਰੱਖ ਕੇ ਸਾਰਾ ਸਮਾਨ? ਮੈਨੂੰ
ਅੱਛਾ ਜਨਾਬ, ਮੈਨੂੰ ਲੱਭ ਰਹੇ ਨੇ।
ਲੈ ਦੱਸ, ਤੁਹਾਨੂੰ ਨਹੀਂ ਲੱਭਾਂਗੀ ਤਾਂ ਹੋਰ ਕਿਹਨੂੰ ਲੱਭਾਂਗੀ? ਕਿੱਧਰ ਚਲੇ ਗਏ ਤੁਸੀਂ, ਇੰਨਾ ਟਾਈਮ ਲਾਤਾ?
ਉਹ ਮੇਰਾ ਨਾ ਰਸਤੇ 'ਚ ਮੋਟਰਸਾਈਕਲ ਖਰਾਬ ਹੋ ਗਿਆ ਸੀ, ਮੈਂ ਤਾਂ ਉਹ ਠੀਕ ਕਰਵਾਉਣ ਲੱਗ ਗਿਆ ਸੀ।
ਅੱਛਾ ਅੱਛਾ, ਤੁਸੀਂ ਮੈਨੂੰ ਇੱਕ ਸਹੀ ਸਹੀ ਗੱਲ ਦੱਸੋ, ਆ ਦਾਲ ਮੱਖਣੀ ਵਗੈਰਾ ਰਸੋਈ ਦੇ ਵਿੱਚ ਤੁਸੀਂ ਲਿਆ ਕੇ ਰੱਖੀ ਆ ਨਾ?
ਮੇਰੇ ਹੁੰਦੇ ਤੈਨੂੰ ਡਰਨ ਦੀ ਕੀ ਲੋੜ ਹੈ, ਮੈਂ ਹੈਗਾ ਨਾ।
ਉਹ ਤਾਂ ਮੈਨੂੰ ਪਤਾ ਤੁਸੀਂ ਹੈਗੇ ਹੋ, ਤੁਹਾਨੂੰ ਪਤਾ ਆ। ਸੱਚੀ ਮੇਰੀ ਤਾਂ ਜਾਨ ਤੇ ਬਣ ਆਈ ਸੀ, ਗੱਲ ਹੋਰ ਕੋਈ ਵੀ ਨਹੀਂ, ਪਰ ਜਦੋਂ ਘਰ ਦੇ ਵਿੱਚ ਕੋਈ ਬੁੜਬੁੜ ਕਰਦਾ ਨਾ, ਮੈਨੂੰ ਗੁੱਸਾ ਉਦੋਂ ਚੜਦਾ। ਤੁਹਾਨੂੰ ਪਤਾ ਆ, ਮੈਨੂੰ ਬੋਲਣ ਲੱਗੇ ਫਿਰ ਜਮਾ ਨਹੀਂ ਦੇਖਦੀ। ਮੈਨੂੰ ਐ ਸੀ ਵੀ ਹਾਏ ਹੁਣ ਮੈਂ ਕਦੋਂ ਰੋਟੀ ਬਣਾਉ, ਕਦੋਂ ਸਬਜ਼ੀ ਬਣਾਉ, ਪਰ ਸੱਚੀ ਤੁਸੀਂ ਤਾਂ ਨਾ ਮੇਰੀ ਆ ਟੈਨਸ਼ਨ ਹੀ ਦੂਰ ਕਰਤੀ। ਤੇ ਮੈਨੂੰ ਐ ਤਾਂ ਦੱਸ ਦਿਓ ਵੀ ਤੁਸੀਂ ਆਹ ਸਭ ਕੁਝ ਲੈ ਤੇ ਆਏ, ਪਰ ਮਨੂ ਦੀ ਨਜ਼ਰਾਂ ਤੋਂ ਬਚਾ ਕੇ ਤੁਸੀਂ ਰਸੋਈ ਦੇ ਵਿੱਚ ਰੱਖਿਆ ਕਿੱਦਾਂ?
ਜਦੋਂ ਇੱਧਰਲੇ ਕਮਰੇ 'ਚ ਮਨੂ ਸੁੱਤੀ ਪਈ ਸੀ, ਮੈਂ ਅੰਦਰ ਆ ਕੇ ਦੇਖਿਆ ਵੀ ਇਹ ਤਾਂ ਸੁੱਤੀ ਪਈ ਹੈ। ਮੈਂ ਉਹ ਆਪਣੇ ਨਾਲ ਨਹੀਂ ਇੱਥੇ ਢਾਬਾ, ਉੱਥੋਂ ਮੈਂ ਦਾਲ ਲਿਆ ਤੇ ਆ ਕੇ ਕੂਕਰ 'ਚ ਪਾਤੀ।
ਵਾਹ, ਤੁਸੀਂ ਤਾਂ ਫਿਰ ਬਹੁਤ ਤੇਜ਼ ਨਿਕਲੇ।
ਉਹ ਮਨੂ ਵਰਗੀ ਤੇਜ਼ ਨਾਲ ਨਾ ਫਿਰ ਤੇਜ਼ ਬਣਨਾ ਪੈਂਦਾ ਹੈ।
ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ ਕਿ ਮਨੂ ਤੇਜ਼ ਬਹੁਤ ਆ, ਪਰ ਸੱਚੀ ਦੱਸਾਂ ਅੱਜ ਤਾਂ ਤੁਸੀਂ ਮੈਨੂੰ ਬਚਾ ਲਿਆ, ਨਹੀਂ ਤਾਂ ਮੈਨੂੰ ਇੰਨੀਆਂ ਕੁ ਗੱਲਾਂ ਸੁਣਨੀਆਂ ਪੈਣੀਆਂ ਸੀ ਨਾ ਕਿ ਦੀਦੀ ਤੁਹਾਡੀ ਵਾਰੀ ਹੈ ਤੇ ਤੁਸੀਂ ਘਰੇ ਰੋਟੀ ਨਹੀਂ ਬਣਾਈ, ਕਿਉਂਕਿ ਉਹਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਕਿ ਮੈਂ ਕੱਪੜੇ ਸਿਉਣੀ ਆ ਜਾਂ ਨਹੀਂ ਸਿਉਂਦੀ।
ਮੈਂ ਸਭ ਜਾਣਦਾ, ਜਦੋਂ ਤੂੰ ਮੇਰੇ ਨਾਲ ਕਮਾਈ 'ਚ ਹੱਥ ਵਟਾ ਸਕਦੀ ਆ ਨਾ, ਤੇ ਮੈਂ ਤੇਰੇ ਲਈ ਇੰਨਾ ਵੀ ਨਹੀਂ ਕਰ ਸਕਦਾ?
ਦੇਖੋ ਜੀ, ਤੁਹਾਡਾ ਸਾਥ ਨਹੀਂ ਦਊਂਗੀ ਕਮਾਈ ਦੇ ਵਿੱਚ ਤੇ ਫਿਰ ਕਿਹਦਾ ਸਾਥ ਦਊਂਗੀ? ਚਲੋ ਤੁਸੀਂ ਏਦਾਂ ਕਰੋ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਪਾ ਕੇ ਲਿਆਉਣੀ ਆ।
ਚੱਲ ਤੂੰ ਬੈਠ, ਕੰਮ ਕਾਰ ਕਰਕੇ ਨਾ ਥੱਕ ਜਾਂਦੀ ਆ ਸਾਰਾ ਦਿਨ, ਤੇ ਮੈਂ ਰੋਟੀ ਆਪੇ ਪਾ ਲਿਆਉਣਾ।
ਮੇਰੀ ਗੱਲ ਸੁਣੋ, ਰਸੋਈ 'ਚ ਗਏ ਨਾ, ਖਤਰੇ ਦੀ ਘੰਟੀ ਤੋਂ ਡਰ ਨਹੀਂ ਲੱਗਦਾ ਫਿਰ ਤੁਹਾਨੂੰ?
ਨਾ ਨਾ, ਮੈਨੂੰ ਕਿਸੇ ਤੋਂ ਡਰ ਨਹੀਂ ਲੱਗਦਾ ਤੇਰੇ ਤੋਂ ਬਗੈਰ।
ਚਲੋ ਠੀਕ ਹੈ, ਜਾਓ ਪਾ ਕੇ ਲੈ ਆਓ।
ਚੱਲ ਠੀਕ ਹੈ, ਮੈਂ ਜਾਂਦਾ।
ਸ਼ੁਕਰ ਹੈ ਰੱਬਾ, ਘਰ ਦੇ ਵਿੱਚ ਕੋਈ ਤਾਂ ਹੈਗਾ ਆ ਜਿਹੜੀ ਮੇਰੀ ਇੰਨੀ ਕਦਰ ਕਰਦੇ ਨੇ। ਨਹੀਂ ਤਾਂ ਸੱਚੀ ਦੱਸਾਂ, ਤੌਬਾ ਤੌਬਾ, ਇਹੋ ਜਿਹਾ ਤੋਂ ਤਾਂ ਰੱਬ ਹੀ ਬਚਾਵੇ।
ਨਾ ਵੀਰ ਜੀ, ਕੀ ਗੱਲ ਆ? ਹਲੇ ਹੁਣ ਤਾਂ ਤੁਸੀਂ ਕੰਮ ਤੋਂ ਆਏ ਹੋ ਤੇ ਆਉਂਦਿਆਂ ਹੀ ਆਪਣੀ ਜਨਾਨੀ ਦੀ ਸੇਵਾ 'ਚ ਲੱਗ ਗਏ। ਸੱਚੀ ਸਹੀ ਗੱਲ ਆ, ਇੰਨੀ ਮਾੜੀ ਵੀ ਕਿਸਮਤ ਕਿਸੇ ਦੀ ਹੋਵੇ ਨਾ ਵੀ ਜਨਾਨੀ ਦਾ ਸੁੱਖ ਹੀ ਨਾ ਮਿਲੇ। ਹੈ ਆ ਕੀ? ਇਹ ਡਸਟਬਿਨ 'ਚ ਲਿਫਾਫੇ ਤਾਂ ਮੈਨੂੰ ਢਾਬੇ ਵਾਲੇ ਲੱਗਦੇ ਨੇ। ਅੱਛਾ, ਇਹਦਾ ਮਤਲਬ ਮੇਰਾ ਸ਼ੱਕ ਸਹੀ ਸੀ, ਇਹਨੇ ਨਾ ਰੋਟੀ ਢਾਬੇ ਤੋਂ ਮੰਗਵਾਈ ਆ। ਚੱਲ ਕੋਈ ਨਾ, ਮੇਰੇ ਨਾਲ ਚਲਾਕੀਆਂ ਖੇਡਦੀ ਆ ਨਾ, ਮੈਂ ਵੀ ਤੇਰੇ ਨਾਲੋਂ ਨਾ ਚਾਰ ਕਦਮ ਅੱਗੇ ਦੀ ਆ। ਹੁਣ ਦੇਖੀ ਤੇਰੇ ਨਾਲ ਬਣਦਾ ਕੀ ਆ।
ਦੇਖੀ ਕਿੰਨਾ ਸੋਹਣਾ ਸੂਟ ਆ, ਦੁਪੱਟਾ ਵੀ ਬੜਾ ਸੋਹਣਾ ਆ। ਮੈਂ ਐਂ ਕਰਦੀ ਆ, ਮਨੂ ਨੂੰ ਦਿਖਾ ਕੇ ਆਉਣੀ ਆ, ਉਹਨੂੰ ਵੀ ਸੋਹਣਾ ਲੱਗੂਗਾ, ਹਨਾ?
ਚੱਲ ਮਨੂ, ਮੈਂ ਜਾਣਾ ਕੰਮ ਤੇ, ਤੇ ਟਿਫਨ ਪੈਕ ਆ ਮੇਰਾ?
ਹਾਂਜੀ, ਟਿਫਨ ਦਾ ਪੈਕ ਆ। ਮੈਨੂੰ ਤਾਂ ਤੁਸੀਂ ਥੋੜੇ ਜਿਹੇ ਪੈਸੇ ਦੇ ਦਿੰਦੇ।
ਪੈਸੇ? ਉਹ ਯਾਰ, ਤੀਜੇ ਕੁ ਦਿਨ ਮੂੰਹ ਚੱਕ ਕੇ ਤੂੰ ਪੈਸੇ ਮੰਗ ਲੈਣੀ ਆ। ਤੂੰ ਪੈਸੇ ਕਰਨੇ ਕੀ ਆ ਹੁਣ? ਪਰਸੋਂ ਤਾਂ ਦੇ ਕੇ ਹਟਿਆ ਹਜੇ ਤੈਨੂੰ ਪੈਸੇ।
ਜੀ ਮੈਂ ਨਾ ਗਰਮੀਆਂ ਦੇ ਸੂਟ ਲੈ ਕੇ ਆਉਣੇ ਆ, ਮੇਰੇ ਕੋਲ ਸੂਟ ਨਹੀਂ ਹੈਗੇ।
ਨਾ ਸੂਟ ਨਹੀਂ, ਹੋਰ ਕੀ ਆ ਘੱਗਰਾ ਪਾਇਆ ਹੋਇਆ?
ਹੈਗੇ ਆ, ਹੋਰ ਲੈ ਕੇ ਆਉਣੇ ਆ ਗਰਮੀਆਂ ਦੇ।
ਯਾਰ, ਮੂੰਹ ਚੱਕ ਕੇ ਕਹਿ ਦਿੰਦੀ ਹੋਰ ਲੈ ਕੇ ਆਉਣੇ ਆ। ਨਾ ਪੈਸੇ ਝਾੜਾਂ ਨੂੰ ਲੱਗਦੇ ਆ? ਮੇਰੇ ਕੋਲ ਤਾਂ ਹੁਣ 1 ਰੁਪਿਆ ਨਹੀਂ ਹੈਗਾ, ਮੈਥੋਂ ਨਹੀਂ ਦਵਾਏ ਜਾਂਦੇ ਤੈਨੂੰ ਸੂਟ। ਤੇਰਾ ਤਾਂ ਨਿੱਤ ਦਾ ਕਲੇਸ਼ ਆ ਯਾਰ, ਤੀਜੇ ਦਿਨ ਕਹਿ ਦਿੰਦੀ ਆ ਮੈਨੂੰ ਪੈਸੇ ਦੇ ਦਿਓ।
ਨਾ ਹੁਣ ਮੈਂ ਤੁਹਾਡੇ ਤੋਂ ਨਹੀਂ ਪੈਸੇ ਮੰਗੂਗੀ, ਹੋਰ ਗੁਆਂਢੀਆਂ ਤੋਂ ਜਾ ਕੇ ਮੰਗਾ?
ਯਾਰ ਦੇਖ, ਮੇਰੇ ਕੋਲ ਤਾਂ ਹੁਣ ਪੈਸੇ ਹੈ ਨਹੀਂ, ਠੀਕ ਆ ਨਾ? ਮੈਨੂੰ ਐਵੇਂ ਮੇਰੇ ਨਾਲ ਬਕਵਾਸ ਨਾ ਕਰ।
ਲੈ, ਇਹਨਾਂ ਨੂੰ ਕੀ ਹੋ ਗਿਆ? ਮੈਂ ਤਾਂ ਸੂਟ ਦਿਖਾਣ ਆਈ ਸੀਗੀ ਤੇ ਹੁਣ ਜੇ ਇਹਨੂੰ ਸੂਟ ਦਿਖਾਣ ਲੱਗ ਗਈ, ਇਹਨੇ ਕਹਿਣਾ ਕਿ ਜਾਣ ਕੇ ਵਿੱਚ ਆਈ ਹੈ ਪਵਾੜੇ ਪਾਉਣ। ਚਲ ਬਾਅਦ ਵਿੱਚ ਦੇਖਾਂਗੀ।
ਆ ਕੀ ਗੱਲ ਬਣੀ? ਹੁਣ ਮੈਂ ਤੁਹਾਡੇ ਤੋਂ ਹੀ ਪੈਸੇ ਮੰਗੂਗੀ, ਜਦੋਂ ਗਰਮੀਆਂ ਨਿਕਲ ਗਈਆਂ ਫੇਰ ਮੈਨੂੰ ਪੈਸੇ ਦੋਗੇ ਤੁਸੀਂ?
ਜੇ ਸੂਟ ਲੈਣੇ ਆ ਨਾ ਤਾਂ 5-4 ਦਿਨ ਤੈਨੂੰ ਖੜਨਾ ਪਊ। ਜੇ ਕਿਤੋਂ ਆ ਗਏ ਪੈਸੇ ਤਾਂ ਤੈਨੂੰ ਦੇ ਦੂੰਗਾ ਮੈਂ।
ਆਹੋ, ਉਦੋਂ ਨੂੰ ਗਰਮੀਆਂ ਨਿਕਲ ਜਾਣਗੀਆਂ।
ਫਿਰ ਉਹ ਤੂੰ ਦੇਖ, ਫਿਰ ਆਹੀ ਕੱਪੜਿਆਂ ਨਾਲ ਸਾਰ ਲਾ। 2-4 ਦਿਨ ਖੜ ਜਾ, ਜੋ ਤੈਨੂੰ ਕਹਤਾ ਲਿਆ ਦੂੰਗਾ ਸੂਟ, ਐਡੀ ਕੀ ਅੱਗ ਲੱਗੀ ਆ।
ਮੈਂ ਕਿਹੜਾ ਤੁਹਾਡੇ ਤੋਂ 10,000 ਮੰਗ ਲਿਆ, 2000 ਰੁਪਇਆ ਹੀ ਮੰਗਿਆ।
ਮੇਰੇ ਕੋਲ ਤਾਂ 1 ਰੁਪਿਆ ਨਹੀਂ, ਆਹ ਦੇਖ ਲਾ ਖਾਲੀ ਚੱਲਿਆ। ਮੋਟਰਸਾਈਕਲ 'ਚ ਤੇਲ ਵੀ ਬਾਈ ਤੋਂ ਪਵਾਉਂਗਾ।
ਚਲੋ ਠੀਕ ਆ, ਕੋਈ ਨਹੀਂ ਫੇਰ।
ਖੜ ਜਾ 5-4 ਦਿਨ, ਕੋਈ ਨਾ, ਆ ਸੈਲਰੀ ਆ ਜਾਂਦੇ ਤੈਨੂੰ ਲਿਆ ਦੂੰਗਾ।
ਚਲੋ ਠੀਕ ਆ, ਫੇਰ ਦੇ ਦਿਓ।
ਭੈਣ ਚੋਦ, ਇਹਨਾਂ ਦੇ ਸੂਟ ਹੀ ਨਹੀਂ ਲੋਟ ਆਉਂਦੇ।
ਆਹ ਦੇਖ ਲਓ ਬੰਦਿਆਂ ਦੇ ਹਾਲ। ਦੱਸ ਹੁਣ ਮੈਂ ਤੇਰੇ ਤੋਂ ਨਹੀਂ ਪੈਸੇ ਮੰਗੂ, ਹੋਰ ਕਿਤੋਂ ਮੰਗੂ? ਕੰਮ ਕਰਾਉਣ ਤੋਂ ਮੂਹਰੇ ਹੋ ਜਾਂਦੇ ਨੇ ਵੀ ਹਾਂ ਬਈ ਇਹ ਵੀ ਕੰਮ ਕਰਨਾ, ਉਹ ਵੀ ਕੰਮ ਕਰਨਾ। ਆ ਪੈਸੇ ਮੰਗ ਲਏ, ਟੁੱਟੇ ਚਿੱਤਰ ਵਾਂਗੂ ਮਗਰ ਹੀ ਪੈ ਗਿਆ ਮੇਰੇ।
ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ ਤਿਆਰ ਨੇ ਜੀ ਤੁਹਾਡੇ ਸੂਟ, ਤੁਸੀਂ ਬਿਲਕੁਲ ਫਿਕਰ ਨਾ ਕਰੋ। ਹਾਂਜੀ ਹਾਂ ਹਾਂ, ਤੁਸੀਂ ਕੋਈ ਨਹੀਂ ਆ ਕੇ ਲੈ ਜਾਓ ਤੁਸੀਂ। ਅੱਛਾ ਚਲੋ ਕੋਈ ਨਹੀਂ, ਚਲੋ ਕੋਈ ਨਹੀਂ, ਕੋਈ ਨਹੀਂ, ਫਿਰ ਮੈਂ ਭੇਜ ਦਿੰਦੀ ਹਾਂ। ਠੀਕ ਹੈ ਠੀਕ ਹੈ, ਮੈਂ ਭੇਜ ਦਿੰਦੀ ਹਾਂ। ਠੀਕ ਹੈ ਜੀ, ਓਕੇ। ਆ ਮੇਰੀ ਗੱਲ ਸੁਣਿਓ ਜੀ, ਗੱਲ ਸੁਣਿਓ ਇੱਕ ਮਿੰਟ, ਉਰੇ ਆਇਓ ਜਲਦੀ।
ਹਾਂ ਡਿੰਪਲ।
ਮੈਂ ਇਹ ਕਹਿੰਦੀ ਸੀ, ਮੁਖਤਿਆਰ ਆਂਟੀ ਨਹੀਂ ਹੈਗੇ ਆਪਣੇ, ਅੱਜ ਜਾਂਦੇ ਜਾਂਦੇ ਉਹਨਾਂ ਨੂੰ ਸੂਟ ਫੜਾ ਦਿਓ, ਠੀਕ ਹੈ?
ਉਹ ਯਾਰ ਮੈਂ ਨਾ ਲੇਟ ਹੋਈ ਜਾਂਦਾ, ਅੱਗੇ ਲੇਟ ਹੋ ਗਿਆ, ਤੂੰ ਕਿਸੇ ਨੂੰ ਹੋਰ ਭੇਜ ਦੀ ਜਾਂ ਤੂੰ ਫੜਾਈ ਜਾ ਕੇ ਉਹਨਾਂ ਦੇ।
ਤੁਸੀਂ ਐਂ ਕਿਉਂ ਕਰੀ ਜਾਂਦੇ ਹੋ? ਤੁਹਾਨੂੰ ਪਤਾ ਘਰ ਦੇ ਕੰਮ ਤਾਂ ਨਿਬੜਦੇ ਨਹੀਂ, ਹੁਣ ਜੇ ਮੈਂ ਉੱਧਰ ਬਾਗੀ ਕਿੰਨਾ ਟਾਈਮ ਲੱਗ ਜੂ ਮੈਨੂੰ। ਆ ਨਾਲੇ ਮਨੂ ਅੱਗੇ ਹੀ ਨਹੀਂ ਮਾਣ ਹੈਗੀ, ਇਹਨੇ ਐ ਕਹਿਣਾ ਵੀ ਸੂਟ ਤਾਂ ਸਿਉਂਦੀ ਸਿਉਂਦੀ ਸੀ, ਹੁਣ ਲੋਕਾਂ ਦੇ ਘਰਾਂ ਦੇ ਵਿੱਚ ਫੜਾਉਣ ਦੀ ਡਿਊਟੀ ਵੀ ਇਹਨੇ ਫੜ ਲਈ ਆ।
ਚੱਲ ਫਿਰ ਮੈਂ ਅੱਜ ਤਾਂ ਫੜਾਇਆ ਆਉਣਾ, ਅੱਗੇ ਤੋਂ ਨਾ ਕੋਈ ਲੇਡੀਜ਼ ਦੇਖ ਲੈ।
ਮੈਂ ਤੈਨੂੰ ਇਹੀ ਕਹਿਣ ਲੱਗੀ ਸੀ ਵੀ ਕਿਉਂ ਨਾ ਆਪਾਂ ਕੋਈ ਇੱਕ ਜਨਾਨੀ ਜੀ ਰੱਖ ਲੈਂਦੇ ਆ ਹਨਾ, ਨਾਲੇ ਤਾਂ ਦੇਖੀ ਤਰਪਾਈ ਕਰ ਦਿਆ ਕਰੂਗੀ, ਮੇਰਾ ਕੰਮ ਸੌਖਾ ਹੋ ਜਾਇਆ ਕਰੂ, ਨਾਲੇ ਜਿਹਦੇ ਜਿਹਦੇ ਘਰੇ ਆਪਾਂ ਫੜਾਉਣੇ ਨੇ ਸੂਟ ਆਪੇ ਫੜਾਇਆ ਕਰੂ, ਨਾਲੇ ਲੈ ਆਇਆ ਕਰੂ।
ਮੇਰੇ ਦੋਸਤ ਕੇ ਨਾ ਇੱਕ ਘਰੇ ਕੰਮ ਕਰਦੀ ਹੈਗੀ ਲੇਡੀਜ਼, ਮੈਂ ਉਹਨੂੰ ਕਹਿ ਦੂੰਗਾ, ਉਹ ਕਰ ਦੂਗੀ।
ਹਾਂ ਹਾਂ, ਤੁਸੀਂ ਐਂ ਕਰੋ, ਮੈਂ ਕਹਿੰਦੀ ਤੁਸੀਂ ਅੱਜ ਹੀ ਗੱਲ ਕਰੋ, ਮੇਰੇ ਕੋਲ ਆਰਡਰ ਜ਼ਿਆਦੇ ਨੇ, ਤੁਹਾਨੂੰ ਪਤਾ ਕੰਮ ਮੈਨੂੰ ਬਹੁਤ ਔਖਾ, ਕਿਉਂਕਿ ਮੈਂ ਘਰ ਦਾ ਕੰਮ ਵੀ ਦੇਖਣਾ ਹੁੰਦਾ ਫਿਰ।
ਚੱਲ ਆਉਂਦੇ ਆਉਂਦੇ ਉਹਦੇ ਕੋਲ ਮੈਂ ਜਾ ਆਊਂਗਾ, ਠੀਕ ਹੈ?
ਹਾਂ ਚਲ ਆਹ ਸੂਟ ਲੈ ਜਾਓ ਤੁਸੀਂ, ਅਗਲਿਆਂ ਨੇ ਜਾਣਾ ਕਿਤੇ ਦੂਰ ਉਹਨਾਂ ਨੇ ਵੀ।
ਚੱਲ ਠੀਕ ਹੈ।
ਹਾਂ ਉਹ ਉਡੀਕਦੇ ਫਿਰਦੇ ਨੇ, ਹੋਰ ਕੰਮ ਹੀ ਨਹੀਂ ਲੋਟ ਆਉਂਦੇ। ਅਜੇ ਦੋ ਤਿੰਨ ਸੂਟ ਕੱਟਣ ਵਾਲੇ ਵੀ ਪਏ ਨੇਗੇ, ਉਹ ਵੀ ਦੇਖ।
ਹਾਂਜੀ, ਆ ਗਈ ਆ ਗਈ। ਕੌਣ ਆ ਗਿਆ ਸਿਖਰ ਦੁਪਹਿਰੇ?
ਹਾਂਜੀ, ਤੁਹਾਡੇ ਕੋਲ ਮੈਂ ਕੋਈ ਕੰਮ ਆਈ ਸੀ।
ਮੇਰੇ ਕੋਲੇ ਕੰਮ? ਅੱਛਾ, ਆਜੋ ਆਜੋ, ਅੰਦਰ ਆਜੋ, ਧੁੱਪ ਬਹੁਤ ਪਈ ਹੈ।
ਹਾਂਜੀ।
ਆਜੋ ਇੱਧਰ ਆਜੋ। ਹਾਂਜੀ, ਦੱਸੋ ਕੀ ਕੰਮ ਆ?
ਹਾਂਜੀ, ਮੈਨੂੰ ਵੀਰ ਟੋਨੀ ਜੀ ਨੇ ਭੇਜਿਆ ਸੀ ਕੰਮ ਵਾਸਤੇ। ਕੋਈ ਕੱਪੜੇ ਸਿਉਂਦਾ ਤੁਹਾਡੇ ਘਰੇ?
ਟੋਨੀ ਨੇ ਭੇਜਿਆ? ਹਾਂ, ਪਰ ਕੱਪੜੇ ਤਾਂ ਮੇਰੀ ਜਠਾਣੀ ਸਿਲਦੀ ਆ। ਪਰ ਤੁਸੀਂ ਕੀ ਕੰਮ ਕਰਨ ਆਏ ਹੋ ਇੱਥੇ?
ਉਹਨਾਂ ਨੇ ਕਿਹਾ ਵੀ ਤਰਪਾਈ ਵਾਸਤੇ ਸਾਨੂੰ ਇੱਕ ਲੇਡੀਜ਼ ਚਾਹੀਦੀ ਆ, ਤੇ ਵੀਰ ਜੀ ਨੇ ਸਾਡੇ ਘਰੇ ਸੁਨੇਹਾ ਲਾਇਆ ਸੀ ਵੀ ਤਰਪਾਈਆਂ ਦਾ ਕੰਮ ਕਰਨਾ ਤੇ ਲੋਕਾਂ ਘਰੇ ਕੱਪੜੇ ਪਹੁੰਚਾਉਣੇ ਆ ਸੀਤੇ ਹੋਏ।
ਅੱਛਾ, ਨਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਇੰਨਾ ਕਿਹੜਾ ਇਹਨਾਂ ਦੇ ਘਰੇ ਥਾਨ ਤੇ ਥਾਨ ਕੱਪੜਿਆਂ ਦੇ ਡਿੱਗਦੇ ਨੇ ਵੀ ਹਾਂ ਇੰਨੀ ਸਿਲਾਈ ਆਉਂਦੀ ਆ ਵੀ ਕੁੜੀ ਰੱਖਣੀ ਪੈ ਗਈ ਇਹਨਾਂ ਨੂੰ।
ਜੀ ਮੈਨੂੰ ਉਹ ਨਹੀਂ ਪਤਾ, ਮੈਨੂੰ ਵੀਰ ਟੋਨੀ ਜੀ ਨੇ ਭੇਜਿਆ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਉਹਨਾਂ ਨੇ ਟੋਨੀ ਨੇ ਭੇਜਿਆ ਹੋਣਾ ਹਨਾ?
ਹਾਂਜੀ, ਟੋਨੀ ਵੀਰ ਜੀ ਨੇ ਭੇਜਿਆ ਮੈਨੂੰ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਅੱਛਾ ਜੀ, ਚਲੋ ਤੁਸੀਂ ਏਦਾਂ ਕਰੋ, ਅੰਦਰ ਆ ਜਾਓ, ਮੈਂ ਤੁਹਾਨੂੰ ਸਾਰਾ ਕੰਮ ਸਮਝਾ ਦਿੰਨੀ ਆ।
ਹਾਂਜੀ, ਜਿਹੜੇ ਵੀਰ ਜੀ ਨੇ ਕਿਹਾ ਸੀ ਨਾ ਕਿ ਕੱਪੜੇ ਸੀਤੇ ਆ, ਉਹ ਲੋਕਾਂ ਘਰੇ ਫੜਾ ਕੇ ਆਉਂਦੇ ਆ।
ਹਾਂਜੀ ਹਾਂ ਹਾਂ, ਆ ਸਾਰੇ ਕੰਮ ਨਾ ਹੁਣ ਤੁਸੀਂ ਕਰਨੇ ਨੇ। ਚਲੋ ਆ ਜਾਓ ਤੁਸੀਂ, ਆ ਜਾਓ।
ਲੈ, ਅੱਜ ਦਾ ਜਠਾਣੀ ਲਈ ਪਰਸਨਲ ਨੌਕਰ ਵੀ ਆ ਗਿਆ ਘਰ 'ਚ। ਹੁਣ ਤਾਂ ਇਹਦੀ ਜੀ ਹਜ਼ੂਰੀ ਕਰਿਆ ਕਰਨਗੇ। ਅੱਜ ਦਾ ਸਿਰਫ ਇਹ ਨੌਕਰ ਜੀ ਹਜ਼ੂਰੀ ਕਰੂਗਾ। ਇਹ ਨਾ ਹੋਵੇ ਕਿਤੇ ਵੀ ਕੱਲ ਨੂੰ ਸਾਰਾ ਟੱਬਰ ਹੀ ਇਹਦੇ ਅੱਗੇ ਪਿੱਛੇ ਫਿਰਨ ਲੱਗ ਜੇ, ਫਿਰ ਮੇਰਾ ਕੀ ਬਣੂਗਾ? ਕੋਈ ਨਾ, ਇਹ ਨੌਕਰ ਨਾ ਇਹ ਘਰ 'ਚ ਸਿਰਫ ਇਹਦੇ ਇੱਕ ਕੰਮ ਕਰਕੇ ਆਇਆ। ਕਿਸੇ ਨਾ ਕਿਸੇ ਬਹਾਨੇ ਨਾਲ ਨਾ ਮੈਨੂੰ ਇਹਦਾ ਕੰਮ ਹੀ ਬੰਦ ਕਰਵਾਉਣਾ ਪੈਣਾ। ਕੋਈ ਨਹੀਂ, ਲੈ ਐਸ਼ ਕਦੋਂ ਤੱਕ ਲੈਣੀ ਆ।
ਚਲ ਅੱਜ ਵੀ ਸਵੇਰ ਦੇ ਸਾਰੇ ਕੰਮ ਨਿਬੜ ਗਏ, ਦੋ ਤਿੰਨ ਸੂਟ ਨੇ ਉਹ ਵੀ ਕੱਟ ਦਾਂਗੀ। ਦੀਦੀ।
ਹਾਂਜੀ ਦੀਦੀ।
ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਆ ਲਓ ਆ ਤੁਹਾਡੀ ਤਨਖਾਹ, ਇੱਕ ਮਹੀਨਾ ਹੋ ਗਿਆ ਨਾ ਤੁਹਾਨੂੰ ਕੰਮ ਕਰਦਿਆਂ ਨੂੰ।
ਹਾਂਜੀ ਹਾਂਜੀ।
ਆ ਲਓ ਫੜੋ ਤੁਹਾਡੀ ਤਨਖਾਹ ਆ।
ਦੀਦੀ, ਬਹੁਤ ਪੈਸੇ ਬਹੁਤ ਜ਼ਿਆਦਾ ਨੇ।
ਜ਼ਿਆਦਾ ਨੇ?
ਹਾਂਜੀ।
ਲੈ, ਮੈਨੂੰ ਤਾਂ ਐਂ ਲੱਗਦਾ ਵੀ ਇਹ ਵੀ ਘੱਟ ਨੇ।
ਨਹੀਂ ਨਹੀਂ, ਬਹੁਤ ਜ਼ਿਆਦਾ ਦੀਦੀ ਜੀ।
ਕੋਈ ਗੱਲ ਨਹੀਂ, ਤੁਸੀਂ ਇਹ ਰੱਖ ਲਓ। ਪਤਾ ਕੀ ਹੈ, ਜਦੋਂ ਦੇ ਤੁਸੀਂ ਇੱਥੇ ਆਏ ਹੋ ਨਾ, ਇੱਕ ਤਾਂ ਸੱਚੀ ਦੱਸਾਂ ਮੇਰੇ ਕੰਮ 'ਚ ਬਰਕਤ ਹੋਈ ਹੈ, ਦੂਜੀ ਗੱਲ ਇਹ ਕਿ ਮੇਰਾ ਇੰਨਾ ਸਾਰਾ ਕੰਮ ਸੌਖਾ ਹੋ ਗਿਆ ਤੁਹਾਡੇ ਕਰਕੇ। ਇਸ ਕਰਕੇ ਨਾ ਕੋਈ ਨਹੀਂ, ਤੁਸੀਂ ਆਪਦੇ ਕੋਲ ਰੱਖ ਲਓ, ਤੁਹਾਡੇ ਕੰਮ ਆਉਣਗੇ।
ਨਹੀਂ ਦੀਦੀ, ਥੋੜੇ ਜਿਹੇ ਘੱਟ ਕਰ ਲਓ ਤੁਸੀਂ, ਬਹੁਤ ਜ਼ਿਆਦਾ ਹੈਗੇ ਪੈਸੇ।
ਨਹੀਂ ਨਹੀਂ, ਤੁਸੀਂ ਰੱਖੋ ਰੱਖੋ, ਏਦਾਂ ਨਾ ਕਰੋ, ਠੀਕ ਹੈ? ਰੱਖ ਲਓ ਆਪਣੇ ਕੋਲ। ਤੇ ਚਲੋ ਮੈਂ ਤੁਹਾਨੂੰ ਨਾ ਦੋ ਤਿੰਨ ਸੂਟ ਹੋਰ ਫੜਾਉਣੀ ਆ, ਤੁਸੀਂ ਉਹ ਤਰਪਾਈ ਕਰ ਦਿਓ, ਚੰਗਾ?
ਹਾਂਜੀ ਹਾਂਜੀ, ਠੀਕ ਹੈ।
ਹਾਂ।
ਦੇਖ ਕਿੰਨਾ ਫਰਕ ਆ ਮੇਰੇ 'ਚ ਤੇ ਇਹਦੇ 'ਚ। ਇਹ ਤਾਂ ਲੋਕਾਂ ਨੂੰ ਪੈਸੇ ਦੇ ਰਹੀ ਆ ਤੇ ਮੈਂ ਪੈਸੇ ਮੰਗ ਮੰਗ ਕੇ, ਉਹ ਵੀ ਮਿੰਨਤਾਂ ਕਰ ਕਰਕੇ ਮੰਗਦੀ ਆ, ਤਾਂ ਵੀ ਨਹੀਂ ਮਿਲਦੇ ਹੈਗੇ ਮੈਨੂੰ। ਹੁਣ ਤਾਂ ਪਾਣੀ ਨਾ ਜਮਾ ਸਿਰ ਦੇ ਉੱਤੋਂ ਦੀ ਲੰਘੀ ਜਾ ਰਿਹਾ। ਮੈਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਕਿ ਇਸ ਤੋਂ ਪਹਿਲਾਂ ਇਹਦੀ ਇਹ ਘਰ 'ਚ ਚੱਲਣ ਲੱਗ ਜੇ।
ਉਹ ਡਿੰਪਲ।
ਹਾਂਜੀ।
ਉਹ ਕਦੇ ਦਾ ਕੰਮ ਛੱਡ ਦਿਆ ਕਰ ਯਾਰ।
ਓਹੋ, ਤੁਹਾਨੂੰ ਪਤਾ ਤਾਂ ਹੈਗਾ ਵੀ ਉਹ ਕੰਮ ਵੀ ਜ਼ਰੂਰੀ ਨੇ, ਘਰ ਦੇ ਕੰਮ ਵੀ ਜ਼ਰੂਰੀ ਨੇਗੇ।
ਉਹ ਮੰਨਿਆ ਘਰ ਦੇ ਕੰਮ ਜ਼ਰੂਰੀ ਐ, 2 ਮਿੰਟ ਰੈਸਟ ਵੀ ਕਰ ਲਿਆ ਕਰ।
ਮੇਰੀ ਗੱਲ ਸੁਣੋ ਜੀ, ਇਹ ਵੀ ਕਰਮਾਂ ਵਾਲਿਆਂ ਨੂੰ ਕੰਮ ਆਉਂਦੇ ਨੇਗੇ। ਨਾਲੇ ਫਿਰ ਤੁਹਾਨੂੰ ਪਤਾ ਕਿ ਕੱਪੜੇ ਸਿਉਣੇ ਤਾਂ ਮੈਨੂੰ ਸ਼ੌਂਕ ਸੀ ਸ਼ੁਰੂ ਤੋਂ ਹੀ, ਤੇ ਬੰਦਾ ਕਦੇ ਵੀ ਆਪਣੇ ਸ਼ੌਂਕ ਦਾ ਕੰਮ ਕਰਦੇ ਨਾ ਥੱਕਦਾ ਨਹੀਂ ਹੁੰਦਾ।
ਉਹ ਤੂੰ ਕਿਹੜਾ ਮੇਰੀ ਮੰਨਣੀ ਹੁੰਦੀ ਐ ਕੋਈ ਗੱਲ। ਚੱਲ ਠੀਕ ਐ, ਮੈਂ ਅੰਦਰ ਬਹਿਣਾ, ਚਾਹ ਪਾਣੀ ਲਿਆ।
ਚਲੋ ਜਾਓ ਬੈਠੋ ਤੁਸੀਂ, ਆ ਗਈ ਮੈਂ।
ਓਏ ਮਨੂ।
ਹਾਂਜੀ।
ਇਹਦਾ ਖਹਿੜਾ ਛੱਡ ਦਿਆ ਕਰ ਯਾਰ, ਕਿਸੇ ਵੇਲੇ ਕੰਮ ਨੂੰ ਵੀ ਹੱਥ ਪਾ ਲਿਆ ਕਰ। ਭਾਬੀ ਸਾਰਾ ਦਿਨ ਕੰਮ ਕਰੀ ਜਾਂਦੀ ਐ।
ਤੇ ਫੇਰ ਕੀ ਹੋ ਗਿਆ? ਮੈਂ ਆਪਣਾ ਕੰਮ ਨਿਬੇੜ ਕੇ ਬਹਿ ਜਾਂਦੀ ਆ, ਉਹਨਾਂ ਦਾ ਕੰਮ ਰਹਿ ਜਾਂਦਾ ਤਾਂ ਕਰੀ ਜਾਂਦੀ ਆ।
ਮੈਂ ਤਾਂ ਤੈਨੂੰ ਕੰਮ ਕਰਦੀ ਨੂੰ ਕਦੇ ਦੇਖਿਆ ਨਹੀਂ, ਜਦੋਂ ਦੇਖ ਲਾਂ ਬਸ ਭਾਬੀ ਕੰਮ ਕਰੀ ਜਾਂਦੀ ਆ। ਸਿਲਾਈ ਦਾ ਕੰਮ ਵੀ ਭਾਬੀ ਕਰਦੀ ਐ, ਰਸੋਈ ਦਾ ਕੰਮ ਵੀ ਭਾਬੀ ਕਰਦੀ ਐ, ਤੂੰ ਤਾਂ ਇੱਥੇ ਬੈੱਡ ਤੇ ਚੜ ਕੇ ਬੈਠੀ ਰਹਿਣੀ ਐ ਯਾਰ।
ਨਾ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜਾਂ ਜੇ ਸਿਲਾਈ ਦਾ ਕੰਮ ਕਰਦੀ ਆ ਤਾਂ ਆਪਦੇ ਵਾਸਤੇ ਕਰਦੀ ਆ, ਮੈਨੂੰ ਕਿਹੜਾ ਲਿਆ ਕੇ ਕਮਾਈ ਦਿੰਦੀ ਆ ਆਪਦੀ?
ਤੈਨੂੰ ਕਿਉਂ ਫੜਾਊਗੀ? ਘਰ ਦੀ ਲਾਉਂਦੀ ਐ, ਉਹ ਕਿਹੜਾ ਉਹਦੇ ਪੇਕਿਆਂ ਨੂੰ ਫੜਾ ਕੇ ਆਉਂਦੀ ਐ ਪੈਸੇ?
ਹਾਂ, ਤੁਹਾਨੂੰ ਕਿਹੜਾ ਪਤਾ, ਕੀ ਪਤਾ ਆਪਣੀ ਮਾਂ ਨੂੰ ਫੜਾਉਂਦੀ ਹੋਵੇ।
ਆ ਮਾਂ ਨੂੰ ਫੜਾਊਗੀ? ਓਏ ਆਪਦੀ ਕਮਾਈ ਆਪਦੇ ਕੋਲ ਰੱਖੂਗੀ, ਕਿਸੇ ਨੂੰ ਥੋੜੀ ਦਿੰਦਾ ਹੁੰਦਾ ਕੋਈ। ਤੂੰ ਦੇ ਦੇਂਗੀ ਆਪਦੀ ਮਾਂ ਨੂੰ?
ਹਾਂ, ਪਤਾ ਹੀ ਆ।
ਉਹ ਬੱਦਲ ਗਰਜੀ ਜਾਂਦਾ, ਕੱਪੜੇ ਪਾਏ ਪਏ ਆ ਬਾਹਰ, ਜਾ ਲਾਹ ਲਿਆ।
ਕੋਈ ਨਹੀਂ, ਲਾਹ ਲੈਣੀ ਆ। ਸਾਰੀ ਦਿਹਾੜੀ ਮੱਚਿਆ ਸੜਿਆ, ਜਦੋਂ ਮਰਜ਼ੀ ਦੇਖ ਲਓ। ਕੰਮ ਕੀ ਕਰਨ ਲੱਗੀ ਪਤਾ ਨਹੀਂ, ਇਹਨਾਂ ਨੇ ਤਾਂ ਮਹਾਰਾਣੀ ਬਣਾਤੀ। ਮੈਂ ਨਹੀਂ ਲਾਉਂਦੀ ਕੱਪੜੇ ਕੁਪੜੇ, ਆਪੇ ਲਾਹ ਆਊਗੀ, ਮੈਂ ਤਾਂ ਪਹਿਨਣੀ ਆ।
ਮੰਨ ਗਏ ਵੈਸੇ ਹਨਾ ਮਨੂ, ਤੇਰੇ ਸੂਟਾਂ ਦੀ ਪਸੰਦ ਨਾ ਇੱਕ ਨੰਬਰ ਆ। ਇੱਕ ਤੋਂ ਇੱਕ ਸੂਟ ਦੇ ਲੈ ਤੂੰ ਪਸੰਦ ਕੀਤਾ ਆ, ਤਾਂ ਹੀ ਮੈਂ ਤੈਨੂੰ ਲੈ ਕੇ ਗਈ ਸੀ ਨਾਲ।
ਚੱਲ ਠੀਕ ਆ, ਠੀਕ ਆ, ਹੁਣ ਨਾ ਜ਼ਿਆਦਾ ਗੱਲਾਂ ਨਾ ਕਰੋ ਤੁਸੀਂ, ਮੈਨੂੰ ਚਾਹ ਬਣਾ ਕੇ ਲਿਆ ਦਿਓ, ਮੇਰਾ ਸਿਰ ਦੁਖੀ ਜਾਂਦਾ।
ਕੋਈ ਨਹੀਂ, ਚੱਲ ਮੈਂ ਚਾਹ ਬਣਾ ਕੇ ਲਿਆ ਦਿੰਨੀ ਆ, ਬੈਠ।
ਤੇ ਆਹ ਸੂਟ ਤਾਂ ਰੱਖ ਦਿਓ ਆਪਣੀ ਅਲਮਾਰੀ 'ਚ ਕਿ ਇੱਥੇ ਹੀ ਛੱਡਣੇ ਨੇ ਇਹ ਵੀ?
ਇਹ ਸੂਟ ਮੈਂ ਨਹੀਂ ਲੈ ਕੇ ਜਾਣੇ, ਇਹ ਸੂਟ ਤਾਂ ਹੁਣ ਤੁਸੀਂ ਰੱਖੋਗੇ।
ਨਾ ਕੀ ਗੱਲ ਆ, ਇਹ ਕਿਹੜਾ ਮੇਰੇ ਪੈਸਿਆਂ ਤੋਂ ਆਏ ਨੇ? ਇਹ ਤਾਂ ਤੁਸੀਂ ਆਪਣੇ ਪੈਸੇ ਲਾਏ ਨੇ, ਮੇਰੇ ਕੱਪੜੇ ਨਹੀਂ ਹੈਗੇ ਇਹ।
ਵਾਹ ਜੀ ਵਾਹ, ਦੇਖਿਓ ਕਿਵੇਂ ਦੀ ਗੱਲਾਂ ਕਰਦੇ ਹੋ। ਤੁਹਾਨੂੰ ਐ ਪਤਾ ਵੀ ਇਹ ਸੂਟ ਬਸ ਮੈਂ ਤੁਹਾਡੇ ਵਾਸਤੇ ਖਰੀਦੇ ਨੇਗੇ। ਨਾਲੇ ਇਹ ਗੱਲ ਹੋ ਸਕਦੀ ਆ? ਫੇਰ ਕੀ ਹੋ ਗਿਆ ਜੇ ਆਪਾਂ ਦਰਾਣੀ ਜਠਾਣੀ ਆ? ਕੀ ਗੱਲ, ਆਪਾਂ ਭੈਣਾਂ ਭੈਣਾਂ ਬਣ ਕੇ ਨਹੀਂ ਰਹਿ ਸਕਦੇ ਇਸ ਘਰ ਦੇ ਵਿੱਚ? ਨਾਲੇ ਨਾ ਤੁਸੀਂ ਅੱਜ ਤਾਂ ਇਹ ਗੱਲ ਕਹਿਤੀ ਕਿ ਇਹ ਮੇਰੀ ਕਮਾਈ ਦੇ ਨੇ, ਪਰ ਮੇਰੀ ਗੱਲ ਸੁਣੋ, ਇਹ ਸਾਂਝੀ ਕਮਾਈ ਚੋਂ ਆਏ ਨੇ। ਮੈਂ ਜੋ ਕੁਝ ਵੀ ਕਮਾਉਣੀ ਆ ਨਾ, ਆਪਣੇ ਘਰ ਵਾਸਤੇ ਕਮਾਉਣੀ ਆ, ਨਾ ਕਿ ਇਕੱਲੀ ਜੋੜਨ ਵਾਸਤੇ।
ਦੇਖੋ ਦੀਦੀ, ਮੈਨੂੰ ਨਾ ਆ ਤਿੰਨ ਚਾਰ ਸੂਟ ਦੇ ਕੇ ਨਾ ਮੇਰੇ ਤੇ ਅਹਿਸਾਨ ਕਰਨ ਦੀ ਲੋੜ ਨਹੀਂ ਹੈਗੀ। ਆਪਣੇ ਸੂਟ ਆਪਣੇ ਕੋਲੇ ਰੱਖੋ, ਮੈਂ ਨਹੀਂ ਰੱਖਣੇ ਹੈਗੇ ਤੁਹਾਡੇ ਕੱਪੜੇ ਇਹ।
ਤੁਸੀਂ ਇਦਾਂ ਦਾ ਨਾ ਸੋਚੋ ਪਲੀਜ਼। ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਆਪਦੀ ਛੋਟੀ ਭੈਣ ਵਾਂਗੂ, ਠੀਕ ਹੈ? ਤੇ ਕਦੇ ਵੀ ਵੱਡੀ ਭੈਣ ਦਾ ਕਹਿਣਾ ਨਹੀਂ ਮੋੜੀਦਾ ਹੁੰਦਾ। ਨਾਲੇ ਜਦੋਂ ਆਪਣੇ ਘਰ ਵਾਲਿਆਂ ਦੀ ਕਮਾਈ ਸਾਂਝੀ ਆ, ਤਾਂ ਫਿਰ ਮੈਂ ਕਿਵੇਂ ਇਕੱਲੀ ਹੋ ਸਕਦੀ ਆ? ਜੋ ਮੈਂ ਕਮਾਉਣੀ ਆ, ਉਹ ਵੀ ਸਾਂਝਾ ਹੀ ਆ।
ਪਰ ਮੈਂ ਇਹ ਸੂਟ ਕਿਵੇਂ ਰੱਖ ਸਕਦੀ ਆ?
ਕਿਉਂ ਨਹੀਂ ਰੱਖ ਸਕਦੀ? ਦੱਸੋ ਮੈਨੂੰ, ਤੁਹਾਨੂੰ ਇਹ ਸੂਟ ਰੱਖਣੇ ਪੈਣਗੇ।
ਚਲੋ ਠੀਕ ਆ, ਜੇ ਤੁਸੀਂ ਇੰਨਾ ਕਹਿੰਦੇ ਹੋ ਤਾਂ ਮੈਂ ਰੱਖ ਲੈਂਦੀ ਆ, ਪਰ ਤੁਹਾਨੂੰ ਮੇਰੀ ਇੱਕ ਸ਼ਰਤ ਮੰਨਣੀ ਪਊਗੀ।
ਹਾਂ, ਦੱਸੋ।
ਸ਼ਰਤ ਮੇਰੀ ਇਹ ਆ, ਜਿਵੇਂ ਤੁਸੀਂ ਵਧੀਆ ਵਧੀਆ ਸੋਹਣੇ ਸੋਹਣੇ ਕੱਪੜੇ ਬਣਾਉਂਦੇ ਹੋ, ਤੁਹਾਨੂੰ ਵੀ ਮੈਨੂੰ ਨਾ ਉਦਾਂ ਹੀ ਸਿਖਾਉਣੇ ਪੈਣਗੇ, ਤਾਂ ਕਿ ਜਿਵੇਂ ਤੁਸੀਂ ਕਮਾਈ ਕਰਕੇ ਇਹ ਘਰ 'ਚ ਹਿੱਸਾ ਪਾਉਂਦੇ ਹੋ ਨਾ, ਉਵੇਂ ਮੈਂ ਵੀ ਆਪਣੇ ਕਦਮਾਂ 'ਚ ਸਟੈਂਡ ਹੋ ਸਕਾਂ, ਮੈਂ ਵੀ ਹਿੱਸਾ ਪਾਵਾਂ।
ਲੈ ਮਨੂ, ਕਿਵੇਂ ਦੀ ਗੱਲਾਂ ਕਰਦੀ ਆ? ਮੈਂ ਕਿਤੇ ਤੇਥੋਂ ਬਾਹਰ ਆ? ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਨਾ ਤੁਹਾਨੂੰ ਮੈਂ ਸਾਰਾ ਕੰਮ ਸਿਖਾ ਦਾਂਗੀ, ਫਿਰ ਆਪਾਂ ਦੋਨੋਂ ਰਲ ਕੇ ਕੰਮ ਕਰਿਆ ਕਰਾਂਗੇ ਤੇ ਨਾਲੇ ਇਸ ਘਰ ਨੂੰ ਚਲਾਵਾਂਗੇ, ਠੀਕ ਹੈ?
ਠੀਕ ਹੈ ਦੀਦੀ। ਨਾਲ ਇੱਕ ਗੱਲ ਹੋਰ, ਮੈਨੂੰ ਨਾ ਤੁਸੀਂ ਮਾਫ ਕਰਿਓ, ਮੈਂ ਨਾ ਤੁਹਾਡੇ ਨਾਲ ਬਿਹੇਵ ਵਧੀਆ ਨਹੀਂ ਕੀਤਾ ਹੈਗਾ।
ਓਹੋ।
ਮੈਨੂੰ ਸਿਰਫ ਜੈਲਸੀ ਹੁੰਦੀ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਹਾਂ ਤੁਸੀਂ ਇੰਨੇ ਚੰਗੇ ਹੋ। ਮੈਂ ਤੁਹਾਨੂੰ ਬਹੁਤ ਗਲਤ ਸਮਝਿਆ।
ਕੋਈ ਗੱਲ ਨਹੀਂ, ਕਦੇ ਕਦੇ ਹੋ ਜਾਂਦਾ। ਪਤਾ ਕੀ ਹੁੰਦਾ ਹੈ, ਜਿਸ ਲੇਡੀ ਕੋਲ ਘਰ ਦੇ ਵਿੱਚ ਕਈ ਵਾਰੀ ਕੋਈ ਕੰਮ ਨਾ ਨਾ ਹੋਵੇ, ਉਹ ਥੋੜਾ ਥੋੜਾ ਇਰੀਟੇਟ ਖੁਦ ਹੀ ਹੋਣ ਲੱਗ ਜਾਂਦੀ ਆ, ਸਮਝ ਆਈ? ਤੇ ਜਦੋਂ ਆਪਾਂ ਘਰ ਦੇ ਕੰਮ ਦੇ ਨਾਲ ਹੋਰ ਵੀ ਕੰਮ ਕਰਦੇ ਆ ਨਾ, ਉਹ ਹਮੇਸ਼ਾ ਬਿਜ਼ੀ ਰਹਿੰਦੀ ਆ।
ਹਾਂਜੀ। ਚਲੋ ਹੁਣ ਐ ਕਰੋ, ਅੱਗੇ ਤਾਂ ਡੇਲੀ ਡੇਲੀ ਤੁਸੀਂ ਮੈਨੂੰ ਚਾਹ ਬਣਾ ਕੇ ਪਿਆਉਂਦੇ ਹੋ, ਅੱਜ ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਂਦੀ ਹਾਂ।
ਚਲੋ ਠੀਕ ਹੈ।
ਠੀਕ।
ਚੱਲ ਵਧੀਆ ਹੋ ਗਿਆ। ਮੈਨੂੰ ਪਤਾ ਸੀਗਾ ਕਿ ਮਨੂ ਨਾ ਅੰਦਰ ਹੀ ਅੰਦਰ ਜੈਲਸ ਕਰਦੀ ਰਹਿੰਦੀ ਆ, ਗੁੱਸੇ 'ਚ ਰਹਿੰਦੀ ਆ। ਹੁਣ ਪਿਆਰ ਨਾਲ ਬੋਲਣ ਲੱਗੀ ਐ।